ਅੱਜ ਮੈਂ ਇਸ ਕਰਕੇ ਪ੍ਰੈਸ ਕਾਨਫਰੰਸ ਰੱਖੀ ਜੀ ਵੀ ਸਾਡੇ ਇਥੇ ਥਾਣਾ ਬਦਨੀ ਦੇ ਏਰੀਏ ਚ ਪਿੰਡ ਬੁੱਟਰਕਲਾ ਉੱਚ ਇੱਕ ਨਜਾਇਜ਼ ਜਿਹੜਾ ਉਹ ਨੈਸ਼ਰਡਾਉ ਕੇਂਦਰ ਚੱਲਦਾ ਸੀ ਜਿਹਦੀ ਸੂਚਨਾ ਮਾਨ ਜੋਗੇ ਡੀਸੀ ਸਾਹਿਬ ਮੋਗਾ ਨੂੰ ਮਿਲੀ ਸੀ ਉਹਨਾਂ ਨੇ ਆਪਣੀ ਟੀਮ ਨਾਲ ਲੈ ਕੇ ਨਾਲ ਡਾਕਟਰ ਸਾਹਿਬ ਦੀ ਟੀਮ ਲੈ ਕੇ ਉੱਥੇ ਉਹਨਾਂ ਨੇ ਰੇਡ ਕੀਤਾ ਸੀ ਜਿਨ੍ਹਾਂ ਨੂੰ ਚੈੱਕ ਕੀਤਾ ਸੀ ਤੇ ਨਾਲ ਉਥੇ ਸਾਡੇ ਪੁਲਿਸ ਪਾਰਟੀ ਸਾਡੇ ਮੁੱਖ ਸਥਾਨ ਜਿਹੜੇ ਬਦਨੀ ਕਲਾ ਸੀ ਉਹਦੇ ਵਿੱਚ ਉਹਨਾਂ ਨੂੰ ਕੁੱਲ 60 ਦੇ ਕਰੀਬ ਜਿਹੜੇ ਸੀਗੇ ਉਹ ਵਿਅਕਤੀ ਇਥੇ ਨਸ਼ਾ ਡਾਊ ਕੇਂਦਰ ਚੋਂ ਉਹਨਾਂ ਨੂੰ ਹਾਜ਼ਰ ਮਿਲੇ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਸੀਗੇ ਇਹਦੇ ਵਿੱਚ ਨਸ਼ੇ ਦੇ ਵਿੱਚ ਦਲਦਲ ਜਿਹਾ ਫਸੇ ਹੋਏ ਉਹਨਾਂ ਨੂੰ ਕਰੀਬ 27 ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸਾਡਾ ਸਰਕਾਰੀ ਸੈਂਟਰ ਜਨੇਰ ਉਹਦੇ ਵਿੱਚ ਉਹਨਾਂ ਨੇ ਦਾਖਲ ਕਰਵਾਇਆ ਬਾਕੀਆਂ ਨੂੰ ਉਹਨਾਂ ਦੇ ਪਰਿਵਾਰ ਬੁਲਾ ਕੇ ਤੇ ਉਹਨਾਂ ਨੂੰ ਘਰੋ ਘਰੀ ਭੇਜਿਆ ਉਹਦੇ ਵਿੱਚ ਬਾਅਦ ਚ ਇਹਨਾਂ ਨੂੰ ਇਹ ਸੂਚਨਾ ਮਿਲੀ ਸੀ ਵੀ ਇਹਨਾਂ 'ਚ ਬਹੁਤ ਕੁੱਟਮਾਰ ਕਰਕੇ ਤੇ ਤਸ਼ੱਦਦ ਕਰਦੇ ਆ ਤੇ ਉਹਨਾਂ ਨੇ ਮੰਡਿਆਂ ਨਾਲ ਅਤਿਆਕਾਰ ਕੀਤਾ ਜਾ ਰਿਹਾ ਸੀ ਉਹਨਾਂ ਦੇ ਵਿੱਚ ਹੀ ਵਿੱਚੋਂ ਜਿਹੜਾ ਇੱਕ ਸਾਡੇ ਬਰਿੰਦਰਪਾਲ ਸਿੰਘ ਜੀ ਇਹ ਮੋਗੇ ਦੇ ਇਹਨਾਂ ਦਾ ਅਸੀਂ ਬਿਆਨ ਲਿਖ ਕੇ ਉਸ ਜਿਹੜੇ ਗੈਰਕਾਨੂੰਨੀ ਇਹੰਦਾ ਚਲਾ ਰਹੇ ਸੀ ਉਹਨਾਂ ਦੇ ਖਿਲਾਫ ਅਸੀਂ ਕਾਰ ਵੀ ਕੀਤੀ ਹੈ ਜਿਨ੍ਹਾਂ ਦੇ ਵਿੱਚ ਜਿਹੜੇ ਮੁੱਖ ਜਿਹੜੇ ਦੋਸ਼ੀ ਨੇ ਉਹ ਅਜੇ ਕੁਮਾਰ ਹੈ ਇਹ ਸਮਰਾਲੇ ਦੇ ਆ ਤੇ ਇੱਕ ਸੰਜੀਵ ਰੋੜਾ ਮੋਗੇ ਦਾ ਤੇ ਅਜੇ ਕੁਮਾਰ ਦਾ ਪਰਿਵਾਰ ਉਹਨਾਂ ਦੇ ਵਿੱਚ ਜਗENDER ਸਿੰਘ ਉਹਦੇ ਫਾਦਰ ਨੇ ਤੇ ਕਰਤਾਰ ਸਿੰਘ ਉਹਦਾ ਬ੍ਰਦਰ ਹੈ ਇਹ ਇਹਨਾਂ ਨੇ ਉੱਥੋਂ ਆ ਕੇ ਇੱਥੇ ਇੱਕ ਇਹ ਆਪਣਾ ਅੱਡਾ ਬਣਾ ਕੇ ਜਿੱਥੇ ਲੋਕਾਂ ਨੂੰ ਜਿਹੜਾ ਉਸ ਤੋਂ ਪੈਸੇ ਲੈ ਕੇ ਤੇ ਇਹ ਇਹਦੀ ਆੜ ਦੇ ਵਿੱਚ ਲੋਕਾਂ ਦੀ ਕੁੱਟਮਾਰ ਕਰਦੇ ਸੀਗੇ ਤੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ 4 ਵਿਅਕਤੀ ਜਿਹੜੇ ਅਸੀਂ ਇਹਨਾਂ ਦੇ ਮੇਨ ਜਿਹੜੇ ਮੁੱਖ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ ਸੀ। ਉਹਨਾਂ ਦੇ ਵਿੱਚ ਅਜੀਤ ਕੁਮਾਰ ਹੈ ਇੱਕ ਇਹਦਾ ਬ੍ਰਦਰ ਹੈਗਾ ਕਰਤਾਰ ਸਿੰਘ ਇਹਦੇ ਫਾਦਰ ਨੇ ਜਗਿੰਦਰ ਸਿੰਘ ਤੇ ਇੱਕ ਮਨਦੀਪ ਸਿੰਘ ਜਿਹੜਾ ਸੀ ਉਹ ਲਗਾਣਾ ਦਾ ਹੈਗਾ। ਇਹ ਚਾਰ ਬੰਦਿਆਂ ਨੂੰ ਗ੍ਰਫਤਾਰ ਕਰਕੇ ਜਿਹੜਾ ਅਸੀਂ ਉਹ ਪੇਸ਼ ਅਦਾਲਤ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ ਉਹ ਵੀ ਕਾਫੀ ਮਤਲਬ ਕ੍ਰਿਮੀਨਲ ਹੈ ਕਿਉਂਕਿ ਇਹਨਾਂ ਦੇ ਦੇ ਫਾਦਰ ਜਿਹੜਾ ਕਰਤਾਰ ਸਿੰਘ ਹੈਗਾ ਇਹ ਦੇ ਖਿਲਾਫ ਵੀ ਮੁਕੱਦਮਾ ਦਰਜ ਹੈ ਇਹਦੇ ਫਾਦਰ ਦਿਗੰਦਰ ਦੇ ਖਿਲਾਫ ਵੀ ਤਿੰਨ ਚਾਰ ਮੁਕੱਦਮੇ ਨੇ ਤੇਰਾ ਅਜੇ ਆ ਉਹਦੇ ਖਿਲਾਫ ਵੀ ਕਰੀਬ ਚਾਰ ਦੇ ਨੇੜੇ ਮੁਕੱਦਮੇ ਦਰਜ ਨੇ ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਮੁਕੱਦਮੇ ਵੀ ਹੈਗੇ ਆ ਤੇ ਅਸਲ ਵੀ ਇਹਨਾਂ ਕੋਲ ਬਰਾਮਦ ਹੋਇਆ ਹੈ ਮਤਲਬ ਉਥੇ ਇਹ ਸਾਫ ਦਿੰਦਾ ਵੀ ਇਹ ਜਿਹੜਾ ਇਹ ਕ੍ਰਿਮੀਨਲ ਨੇਚਰ ਦੇ ਆਦਮੀ ਸੀ ਜਿਨ੍ਹਾਂ ਨੇ ਇੱਥੇ ਆ ਕੇ ਅੱਡਾ ਬਣਾ ਕੇ ਤੇ ਲੋਕਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਪੈਸੇ ਲੈ ਰਹੇ ਸੀ। ਇੱਕ ਦਿਨ ਤੋਂ ਅੱਜ ਤੱਕ ਇਹ ਚੱਲ ਰਿਹਾ ਸੀ। 5 ਮਿੰਟ। ਇਹ ਕੇਸ ਤੋਂ ਕਰੀ 5-6 ਮਹੀਨੇ ਪਹਿਲਾਂ ਉਹ ਦੋ ਇੱਥੇ ਇਹਨਾਂ ਨੇ ਇੱਕ ਕਿਰਾਏ ਤੇ ਮਕਾਨ ਲੈ ਕੇ ਉਹ ਉਹਦੇ 'ਚ ਸੈਂਟਰ ਚਾਲੂ ਕੀਤਾ ਸੀ। ਇਹਨਾਂ ਦੇ ਕੋਲ ਹੋਰ ਵੀ ਬ੍ਰਾਂਚ ਬਣਾਇਆ ਸੀ ਤੇ ਕੰਟੈਕਟ ਸੀਗੇ। ਕਿਸ ਤਰ੍ਹਾਂ? ਇਹਨਾਂ ਦੀ ਕੋਈ ਹੋਰ ਵੀ ਬਰਾਜ਼ੀ ਹੈਗੀ ਹੈ ਜੇ ਅੱਜ ਇੱਥੇ ਨਹੀਂ ਇੱਥੇ ਦੇਖੋ ਆਪਣੇ ਏਰੀਆ ਦੇ ਵਿੱਚ ਇਹੀ ਬੰਦੇ ਸੀ ਜਿਹਨਾਂ ਦੇ ਅਸੀਂ ਇਹਨਾਂ ਦੇ ਨਾਲ ਇੱਕ ਸੰਬੰਧਿਤ ਇੱਕ ਨਿਧਾਣੇ ਦੇ ਵਿੱਚ ਕਿਰਪਾ ਲਉ ਪਿੰਡ ਦੇ ਵਿੱਚ ਵੀ ਇੱਕ ਸੈਂਟਰ ਚੱਲਦਾ ਜਿੱਦੇ ਇੱਕ ਪ੍ਰਤਾ ਬਾਬਾ ਚਲਾਉਂਦਾ ਉੱਥੋਂ ਹੀ ਅਸੀਂ ਦੋ ਬੰਦੇ ਜਿਹੜੇ ਉਹ ਬਰਾਮਦ ਕਰਾਏ ਸੀਗੇ ਤੇ ਅਸੀਂ ਉਹ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਨਾਮਜ਼ਦ ਕੀਤਾ ਸਰ ਜੀ ਜਗਰ ਇਹ ਵੀ ਹੈ ਕਿ ਜਿਹੜੇ ਬੰਦੇ ਤੁਸੀਂ ਮੈਸੇਜ ਆਪ ਦੇ ਵਿੱਚ ਚੜਾਏ ਸੀਗੇ ਬਾਅਦ ਚੋਂ ਜੋ ਕੁਝ ਛਿੜੋ ਹੋ ਜਾਣਾ ਕਿ ਕਿ ਡਰਾਪ ਨਹੀਂ ਕੀਤਾ ਜਾ ਰਿਹਾ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਸੀ ਉਹਨਾਂ ਨੂੰ ਇੱਥੋਂ ਜਾ ਕੇ ਛਡਾਇਆ ਸੀ ਉਹਨਾਂ ਦੇ ਕੋਲੋਂ ਕੁਝ ਉਹ ਆਪ ਵੀ ਛੁੱਟ ਕੇ ਆ ਗਈ ਸੀ ਉਹਨਾਂ ਦੇ ਵਿੱਚ ਗੁਰਪ੍ਰੀਤ ਜੱਸਾ ਹੈਗਾ ਜਿਹੜਾ ਮਰਿੰਡੇ ਦਾ ਉਹ ਵੀ ਸਾਡੇ ਕੋਲੇ ਆਈ ਸੀ ਆਈ ਸੀ ਉਹਨਾਂ ਨੇ ਮੈਡੀਕਲ ਕਰਵਾਏ ਆ ਉਹਨਾਂ ਨੂੰ ਇਸ ਬਾਹਰ ਇਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸੀਗੀਆਂ ਮੋਗਾ ਰੋਡ ਦੇ ਉੱਤੇ ਉੱਥੇ ਇਹਨਾਂ ਨੂੰ ਚੜਾ ਕੇ ਤੇ ਗੱਡੀਆਂ ਤੇ ਫਿਰੋ ਲੈ ਗਏ ਸੀ ਕੁਝ ਲੜਕੇ ਦੀ ਮੌਤ ਵੀ ਹੋਈ ਸੀ ਇਹਦੇ ਉਹ ਵੀ ਸੂਚਨਾ ਸਾਨੂੰ ਉਹਨਾਂ ਨੇ ਦਿੱਤੀ ਸੀ ਜੀ ਪਟੇ ਦੇ ਬਾਰੇ ਉਹਨਾਂ ਦੇ ਸਾਨੂੰ ਅਜੇ ਤੱਕ ਪੂਖਤਾ ਐਡਰੈਸ ਨਹੀਂ ਮਿਲ ਸਕੇ ਵੀ ਇਹਨਾਂ ਦਾ ਕੋਈ ਐਡਰੈਸ ਹੋਵੇ ਤੇ ਉਹਨਾਂ ਦੇ ਪਰਿਵਾਰਕੋਈ ਪਹੁੰਚ ਕੇ ਤੇ ਉਹਨਾਂ ਦੀਆਂ ਜਿਹੜੀਆਂ ਮੌਤਾਂ ਬਾਰੇ ਜਾਣਕਾਰੀਆਂ ਫਿਰ ਕੀਤੀ ਜਾਵੇ ਜੇ ਇਸ ਬਾਰੇ ਸਾਨੂੰ ਕਲੀਅਰ ਨਿਵੇਦਨ ਹੋਇਆ ਤਾਂ ਉਹਦੇ ਬਾਰੇ ਤੁਹਾਨੂੰ ਮੁੱਫਤ ਦੱਸਾਂਗੇ ਕਿ ਕਿੰਨੇ ਜਣੇ ਗਲਾਮਾਬਾਦ ਦੇ ਸੀ ਇਹ ਹੁਣ ਤੱਕ ਕਰੀਬ 19 ਪਰਸੈਂਟ ਦੇ ਵਿੱਚ ਜਿਹੜੇ ਅਸੀਂ ਉਹ ਸਾਡੇ ਕਿਊਰ ਸ਼ਾਮਲੇ ਨੇ ਸਾਰੇ ਫੜੇਗੇ ਨਹੀਂ 4 ਆਦਮੀ ਫੜੇਗੇ 4 ਆਦਮੀਆਂ ਜਿਹਨੇ ਮੇਨ ਮੁੱਖ ਦੇਸ਼ੀ ਸੀ ਉਹ ਫੜੇ